ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਅੱਜ ਆਪਾਂ ਬਣਾਉਣ ਜਾ ਰਹੇ ਸੀ bundi. ਸੋਚਿਆ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰ ਦਈਏ ਤੇ ਜਿਸ ਦੇ ਲਈ ਮੈਂ ਇੱਕ ਕੌਲੀ ਵੇਸਣ ਲੈਤਾ ਤੇ ਉਸ ਨੂੰ ਮੈਂ ਛਾਣ ਕੇ ਤੇ ਇਸ ਦਾ ਘੋਲ ਤਿਆਰ ਕਰੂੰਗੀ। ਹੁਣ ਵੈਸੇ ਤਾਂ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਹਰੇਕ ਚੀਜ਼ ਮਿਲ ਜਾਂਦੀ ਹੈ, ਪਰ ਆਪਾਂ ਨੂੰ ਐਂ ਹੁੰਦਾ ਵੀ ਘਰੇ ਬਣਾਈ ਚੀਜ਼, ਕਹਿੰਦੇ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਇਸ ਦੇ ਵਿੱਚ ਕਿਸ ਤਰ੍ਹਾਂ ਦਾ ਤੇਲ ਵਰਤਿਆ ਗਾ। ਤੇ ਇੱਕ ਕੌਲੀ ਮੈਂ ਪਾਣੀ ਦੀ ਲੈ ਲਈ ਆ ਤੇ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਇਸ ਦੇ ਵਿੱਚ ਪਾ ਕੇ ਤੇ ਇਸ ਦਾ ਘੋਲ ਤਿਆਰ ਕਰਾਂਗੇ। ਪਾਣੀ ਸਾਰਾ ਇਕੱਠਾ ਨਹੀਂ ਪਾਉਣਾ ਗਾ, ਨਹੀਂ ਤਾਂ ਉਸ ਦੇ ਨਾਲ ਗੰਢਾਂ ਬਣ ਜਾਣਗੀਆਂ। ਤੇ ਥੋੜ੍ਹਾ ਜਿਹਾ ਇੱਕ ਚੁਟਕੀ ਇਸ ਦੇ ਵਿੱਚ ਮਿੱਠਾ ਸੋਡਾ ਪਾਤਾ। ਹੁਣ ਮੈਂ ਘੋਲ ਇਸ ਦਾ ਤਿਆਰ ਹੋ ਗਿਆ ਗਾ ਤੇ ਤੁਸੀਂ ਦੇਖ ਸਕਦੇ ਹੋ। ਬਸ ਇਸ ਤਰ੍ਹਾਂ ਦਾ ਘੋਲ ਤਿਆਰ ਕਰਨਾ ਆਪਾਂ। ਤੇ ਕੜਾਹੀ ਦੇ ਵਿੱਚ ਤੇਲ ਪਾ ਲਿਆ ਗਾ, ਰਿਫਾਇੰਡ ਤੇਲ ਪਾਇਆ ਇਸ ਦੇ ਵਿੱਚ। ਤੁਸੀਂ ਘਿਓ ਦੇ ਵਿੱਚ ਵੀ ਬਣਾ ਸਕਦੇ ਹੋ। ਤੇ ਤੇਲ ਹੁਣ ਗਰਮ ਹੋ ਜਾਊਗਾ। ਤੇ bundi ਬਣਾਉਣ ਵਾਸਤੇ ਮੇਰੇ ਕੋਲ ਇੱਕ ਡਿਸਪੋਜ਼ਲ ਕੌਲੀ ਸੀਗੀ ਤੇ ਉਸ ਦੇ ਵਿੱਚ ਸੁਰਾਖ ਕਰ ਲਏ ਸੀਗੇ ਤੇ ਇਸ ਦੇ ਨਾਲ bundi ਤਿਆਰ ਕਰੂੰਗੀ ਮੈਂ। ਤੇ ਕੌਲੀ ਦੇ ਵਿੱਚ ਕੜਛੀ ਦੇ ਨਾਲ ਬਸ ਬੈਟਰ ਥੋੜ੍ਹਾ ਜਿਹਾ ਪਾ ਕੇ ਕੜਾਹੀ ਦੇ ਵਿੱਚ, ਜਦੋਂ ਆਪਾਂ ਕੜਾਹੀ ਦੇ ਵਿੱਚ ਬੈਟਰ ਪਾਉਣਾ ਗਾ ਇਹ, ਤੇ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ ਤੇ ਗੈਸ ਵੀ ਫੁੱਲ 'ਤੇ ਹੋਣਾ ਚਾਹੀਦਾ ਗਾ। ਤੇ ਜਦੋਂ ਬੈਟਰ ਪਾਤਾ, ਉਸ ਤੋਂ ਬਾਅਦ ਗੈਸ ਨੂੰ ਆਪਾਂ ਮੀਡੀਅਮ ਕਰ ਦੇਣਾ ਗਾ। bundi ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ ਤੇ bundi ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਊਗੀ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਸਿਰਫ 5 ਮਿੰਟ ਵੀ ਨਹੀਂ ਲੱਗੇ ਇਸ ਨੂੰ ਬਣਨ ਦੇ ਵਿੱਚ। ਬਸ ਇਸ ਤਰ੍ਹਾਂ ਕਰਕੇ ਆਪਾਂ ਇਸ ਨੂੰ ਬਣਾ ਲੈਣਾ ਗਾ। ਤੇ ਦੂਸਰੀ ਵਾਰ ਜਦੋਂ ਆਪਾਂ ਦੁਬਾਰੇ ਬੈਟਰ ਪਾਉਣਾ ਇਸ ਦੇ ਵਿੱਚ, ਤੇ ਆਪਾਂ ਜਿਸ ਕੰਟੇਨਰ ਦੇ ਨਾਲ ਬੈਟਰ ਪਾਇਆ ਉਸ ਨੂੰ ਧੋ ਕੇ ਚੰਗੀ ਤਰ੍ਹਾਂ ਤੇ ਇਸ ਨੂੰ ਸਾਫ਼ ਕਰ ਲਿਆ ਕੱਪੜੇ ਦੇ ਨਾਲ, ਤੇ ਫਿਰ ਇਸ ਦੇ ਵਿੱਚ ਬੈਟਰ ਪਾਉਣਾ ਆਪਾਂ ਦੁਬਾਰੇ। ਇਸ ਨੂੰ ਧੋ ਕੇ ਇਸ ਨੂੰ ਕੱਪੜੇ ਦੇ ਨਾਲ ਸਾਫ਼ ਜ਼ਰੂਰ ਕਰਨਾ ਗਾ, ਨਹੀਂ ਤਾਂ ਜੇ ਪਾਣੀ ਦੇ ਛਿੱਟੇ ਰਹਿ ਗਏ ਤਾਂ ਫਿਰ ਤੇਲ ਆਪਣੇ ਉੱਪਰ ਪੈ ਸਕਦਾ ਗਾ ਜਦੋਂ ਆਪਾਂ ਬੈਟਰ ਪਾਵਾਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਇਹ ਰੈਸਪੀ ਪਸੰਦ ਆਊਗੀ ਜ਼ਰੂਰ। ਜੇਕਰ ਪਸੰਦ ਆਈ ਤਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਵੀ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਮਿਲਦੇ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਲਓ ਜੀ, ਆਪਣੀ bundi ਬਿਲਕੁਲ ਤਿਆਰ ਆ। ਧੰਨਵਾਦ।